ਦਰਸ਼ਕ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਇਸ ਟਾਈਮ ਬਾਘਾ ਪੁਰਾਣਾ ਦੀ ਜਿਹੜੀ ਸੁਭਾਸ਼ ਮੰਡੀ ਹੈਗੀ, ਉੱਥੇ ਇੱਕ ਕਾਂਗਰਸੀਆਂ ਦਾ ਇਕੱਠ ਵੇਖ ਰਹੇ ਹੋ, ਜਿੱਥੇ ਅੱਜ ਕੇਂਦਰ ਵੱਲੋਂ ਜਿਹੜੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਹੈਗੀ ਦਿੱਲੀ ਵਾਲੀ, ਉਹਨਾਂ ਵੱਲੋਂ ਕੁਆਰਡੀਨੇਟਰ ਇੱਥੇ ਭੇਜਿਆ ਗਿਆ ਹੈਗਾ ਤੇ ਉਹਦੀਆਂ ਤਸਵੀਰਾਂ ਤੁਸੀਂ ਇਸ ਟਾਈਮ ਲਾਈਵ ਜਿਹੜੀਆਂ ਜਗਤ ਸਿੰਘ ਤੇ ਦੇਖ ਰਹੇ ਹੋ ਤੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਰ, ਤੁਸੀਂ ਇੱਥੇ ਅੱਜ ਮੀਟਿੰਗ ਲੈਣ ਵਾਸਤੇ ਪਹੁੰਚੇ ਹੈਗੇ ਵਿਸ਼ੇਸ਼ ਤੌਰ ਤੇ, ਅਸਲ ਮੁੱਖ ਏਜੰਡਾ ਕੀ ਹੈ?
संगठन सृजन है, संगठन को मजबूत करना। राहुल गांधी जी, हमारे लीडर अपोजिशन खड़गे साहब, संगठन खूब मजबूत हो।
ਜਿਹੜੀਆਂ ਮਤਲਬ ਧੜੇਬਾਜ਼ੀਆਂ ਵੀ ਪੰਜਾਬ ਦੇ ਵਿੱਚ ਹੈਗੀਆਂ, ਉਹਨਾਂ ਨੂੰ ਕਿਸ ਤਰ੍ਹਾਂ ਖਤਮ?
कोई धड़ेबाजी नहीं, सब परिवार के लोग हैं, सारे लोग सब मिलके काम करते हैं।
ਇਹਨਾਂ ਮੀਟਿੰਗਾਂ ਦਾ ਮੁੱਖ ਅਗਾਂਹ ਜਾ ਕੇ ਕੀ ਤੁਸੀਂ ਕੀ ਕਰ ਰਹੇ ਹੈਗੇ ਆ? ਕੋਈ ਪ੍ਰਧਾਨਗੀਆਂ ਜਾਂ ਜ਼ਿਲ੍ਹਾ ਪ੍ਰਧਾਨ?
प्रधान को संगठन को मजबूत करने के लिए क्या काम हो रहा है, वही कर रहे हैं।
ਇਹ ਇਹਨਾਂ ਵੱਲੋਂ ਦੱਸਿਆ ਗਿਆ ਵੀ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਜਿਹੜੀਆਂ ਜ਼ਿਲ੍ਹਾ ਪ੍ਰਧਾਨ ਬਹੁਤ ਜਲਦੀ ਜਿਹੜੀ ਬਣਾਏ ਜਾਣਗੇ। ਇੱਥੇ ਜਿਹੜਾ ਵੱਡਾ ਇਕੱਠ ਸੀਗਾ, ਕਿਉਂਕਿ ਬਾਘੇ ਪੁਰਾਣੇ ਦੇ ਵਿੱਚ ਕਿਤੇ ਹੋਰ ਵੀ ਇਹਨਾਂ ਵੱਲੋਂ ਮੀਟਿੰਗ ਕੀਤੀ ਗਈ ਹੈਗੀ ਹੈ, ਪਰ ਇੱਥੇ ਵੀ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਕਾਂਗਰਸੀ ਇੱਥੇ ਪਹੁੰਚੇ ਹੋਏ ਸੀਗੇ ਤੇ ਉਹਨਾਂ ਵੱਲੋਂ ਅੱਜ ਇੱਕ ਬਹੁਤ ਥੋੜੇ ਸਮੇਂ ਦੇ ਵਿੱਚ ਜਿਹੜੀ ਆਪਦਾ ਸੁਨੇਹਾ ਦਿੱਤਾ ਗਿਆ ਹੈਗਾ। ਦੋਸਤੋ, ਜਿਵੇਂ ਅਸੀਂ ਵੀਪੀ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਦੱਸਿਆ ਹੈਗਾ ਵੀ ਪੰਜਾਬ ਦੇ ਵਿੱਚ ਕਾਫੀ ਜਿਹੜੇ ਫੇਰ ਬਦਲ ਕੀਤੇ ਜਾਣੇ ਹੈਗੇ ਆ, ਉਹ ਕਿਸ ਤਰ੍ਹਾਂ ਦੇ ਫੇਰ ਬਦਲ ਹੋਣਗੇ ਤੇ ਕਿਸ ਤਰ੍ਹਾਂ ਦੇ ਲੋਕ ਆ ਜਿਹੜੇ ਅੱਗੇ ਆਉਣਗੇ, ਉਹ ਸਮੇਂ ਦੀ ਗੱਲ ਰਹੂਗੀ। ਪਰ ਇਸ ਟਾਈਮ ਸਾਡੇ ਨਾਲ ਸਾਬਕਾ ਵਿਧਾਇਕ ਤੇ ਸਾਬਕਾ ਮੰਤਰੀ ਸਰਦਾਰ ਦਰਸ਼ਨ ਸਿੰਘ ਬਰਾੜ ਉਹ ਬੈਠੇ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹੈਗੇ ਆ। ਇਸ ਤੋਂ ਪਹਿਲਾਂ ਜਿਹੜੀ ਵੀਪੀ ਸਿੰਘ ਨਾਲ ਇਹਨਾਂ ਦੀ ਕੀ ਗੱਲਬਾਤ ਹੋਈ। ਬਰਾੜ ਸਾਹਿਬ, ਅੱਜ ਵੀਪੀ ਸਿੰਘ ਪਹੁੰਚੇ ਸੀ ਤੁਹਾਡੇ ਕੋਲੇ, ਬਹੁਤ ਥੋੜੇ ਸਮੇਂ ਲਈ ਆਏ, ਵਰਕਰਾਂ ਨੂੰ ਸੰਬੋਧਨ ਕੀਤਾ ਉਹਨਾਂ ਨੇ, ਤੇ ਇਹ ਸਾਰੇ ਮੇਨ ਏਜੰਡੇ ਕੀ ਹੈ?
ਇਸ ਤਰ੍ਹਾਂ ਕਰਦੇ ਏਜੰਡੇ ਇਹ ਜੀ ਬਈ ਵੀਪੀ ਸਿੰਘ ਤੇ ਇੱਕ ਸੁਨੀਲ ਦੱਤੀ ਐਮਐਲਏ, ਦੋ ਲਾਏ ਆਪਣੇ ਮੋਗੇ ਜ਼ਿਲ੍ਹੇ 'ਚ ਅਬਜ਼ਰਵਰ। ਚਾਰ ਹਲਕੇ ਆਪਣੇ, ਚੌਹਾਂ ਹਲਕਿਆਂ 'ਚ ਮੀਟਿੰਗਾਂ ਕਰਦੇ ਆ ਉਹ ਵੀ ਕਿਹਨੂੰ ਤੁਸੀਂ ਪ੍ਰਧਾਨ ਚਾਹੁੰਦੇ ਹੋ ਤੁਸੀਂ। ਉਹਨਾਂ ਨੇ ਜ਼ਿਲ੍ਹੇ ਦੇ ਪ੍ਰਧਾਨ ਬਦਲਣੇ ਸਾਰੇ, ਪੰਜਾਬ ਦਾ ਪ੍ਰਧਾਨ ਵੀ ਨਾਲ ਹੀ ਬਦਲਣਾ ਸਾਰੇ। ਉਹਨਾਂ ਨੇ ਨਵੀਂ ਟੀਮ ਬਣਾਉਣੀ ਹੈ, ਜ਼ਿਲ੍ਹਿਆਂ ਦੇ ਪ੍ਰਧਾਨ ਵੀ ਨਵੇਂ ਬਣਨਗੇ ਤੇ ਆਪਣਾ ਪੰਜਾਬ ਦਾ ਪ੍ਰਧਾਨ ਵੀ ਨਵਾਂ ਬਣੂਗਾ। ਉਸ ਕੰਮ ਵਾਸਤੇ ਇੱਥੇ ਆਇਆ ਸੀ। ਅਸੀਂ ਸਾਰੇ ਸਾਡੇ ਵਰਕਰਾਂ ਨੇ ਬੋਲ ਬੋਲ ਕੇ ਗਏ ਹੈ, ਸਾਰਿਆਂ ਨੂੰ ਦੱਸਤਾ ਉਹਨੂੰ ਕਿਹਨੂੰ ਬਣਾਉਣਾ, ਉਹਨਾਂ ਦੀ ਮਰਜ਼ੀ ਹੈ ਜੀ।
ਅੱਜ ਬਹੁਤ ਸਮਾਂ ਘੱਟ ਦਿੱਤਾ ਉਹਨਾਂ ਨੇ, ਤੇ ਕੀ ਇਸ ਤੋਂ ਪਹਿਲਾਂ ਤੁਹਾਡੀ ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ?
ਅੱਜ ਵੀ ਮੇਰੀ ਗੱਲਬਾਤ, ਉਹਨਾਂ ਕੋਲ ਬੜਾ ਪਿਆਰ ਕੀਤਾ ਉਹ ਬੰਦੇ ਨੇ ਮੇਰੇ ਨਾਲ, ਤੇ ਉਦੋਂ ਦੋ ਮੀਟਿੰਗਾਂ ਪਹਿਲਾਂ ਕੀਤੀਆਂ, ਕੱਲ੍ਹ ਵੀ ਕੀਤੀ, ਪਰਸੋਂ ਵੀ ਕੀਤੀ, ਬੜਾ ਪਿਆਰ ਜਤਾਇਆ ਉਹਨੇ। ਉਹ ਕਹਿੰਦਾ ਵੀ ਦਰਸ਼ਨ ਬਰਾੜ, ਤੂੰ ਇੱਕ ਐਸਾ ਲੀਡਰ ਹੈ ਜਿਹੜਾ ਸਾਰੇ ਚੌਹਾਂ ਹਲਕਿਆਂ 'ਚ ਛਾਇਆ ਪਿਆ ਤੂੰ, ਤੇ ਇਸ ਚਾਰ ਚੌਹਾਂ ਹਲਕਿਆਂ 'ਚ ਨਾਂ ਚੱਲਦਾ ਹੀ ਦੇਖਿਆ ਸੀ। ਕਹਿੰਦਾ ਅਸੀਂ ਉਹ ਬੰਦਾ ਦੇਖਿਆ ਨਹੀਂ ਕਿ ਅੱਜ ਤੱਕ ਜਿਹੜਾ ਆਪਦੇ ਹਲਕੇ ਤੋਂ ਬਾਹਰ ਦੇ ਬੰਦੇ ਹਲਕਿਆਂ ਦੇ ਵੀ ਨਾਂ ਲੈਣ ਵੀ ਦਰਸ਼ਨ ਬਰਾੜ ਨੂੰ ਮੂੰਹ ਲਾਓ ਜੀ। ਇਹ ਗੱਲ ਕਹਿਣ ਉਹਨੇ ਅੱਜ ਬੜੇ ਸ਼ੌਂਕ ਨਾਲ, ਬੜੇ ਚਾਅ ਨਾਲ ਸੁਣਿਆ ਤੇ ਬੜਾ ਹੀ ਸਵਾਦ ਆਇਆ। ਥੋੜਾ ਚਿਰ ਬੋਲੇ, ਭਾਵੇਂ ਬਾਹਲਾ ਚਿਰ ਬੋਲੇ, ਪਰ ਬਹੁਤ ਵਧੀਆ ਬੋਲੇ। ਸਾਰੇ ਭਰਾਵਾਂ ਦਾ ਮੇਰਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਮੇਰੇ ਸੱਦੇ ਤੇ ਆਏ ਹੈ। ਸਾਰਿਆਂ ਦੇ ਸਰਪੰਚਾਂ ਦਾ ਪੰਜ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇ ਦੱਸਿਆ ਹੈਗਾ ਵੀ ਜਿਹੜੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਜ਼ਿਲਾ ਪ੍ਰਧਾਨਾਂ ਦੀ ਜਿਹੜੀ ਬਦਲੇ ਜਾਣੇ ਹੈਗੇ ਆ, ਉਹਨਾਂ ਦੇ ਨਾਲ ਨਾਲ ਜਿਹੜੇ ਪੰਜਾਬ ਦਾ ਪ੍ਰਧਾਨ ਵੀ ਜਿਹੜਾ ਉਹ ਬਦਲਿਆ ਜਾਊਗਾ, ਇਹਨਾਂ ਵੱਲੋਂ ਦੱਸਿਆ ਗਿਆ ਹੈਗਾ। ਇਹ ਆਉਣ ਵਾਲਾ ਸਮਾਂ ਦੱਸੂਗਾ ਵੀ ਕੌਣ-ਕੌਣ ਲੋਕ ਆ ਜਿਹੜੇ ਨਵੇਂ ਅਹੁਦਿਆਂ ਤੇ ਆਉਂਦੇ ਹੈਗੇ ਆ ਤੇ ਕੌਣ ਪੰਜਾਬ ਦਾ ਪ੍ਰਧਾਨ ਬਣੂਗਾ। ਸਮੇਂ ਦੀ ਗੱਲ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।